ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ। ਅੱਜ ਆਪਾਂ ਕੱਸੀ ਸਵਾਰਨ ਗਏ ਗਏ ਹੋਏ ਹਾਂ ਅਤੇ ਤੁਹਾਡੇ ਨਾਲ ਇੱਕ ਗੱਲਬਾਤ ਸ਼ੇਅਰ ਕਰਦੇ ਹਾਂ ਕਿ ਜੋ ਸਰਕਾਰਾਂ ਦਾ ਕੰਮ ਹੁੰਦਾ ਵੀ ਖਾਲ ਸੂਏ ਸਵਾਰਨੇ ਕਰਨੇ ਹੁੰਦੇ ਹੈਗੇ, ਅਤੇ ਉਹ ਕਿਸਾਨ ਵੀ ਜਾ ਕੇ ਖੁਦ ਆਪਦੀ ਫਸਲ ਨੂੰ ਪਾਣੀ ਧਾਣੀ ਲਾਉਣ ਦਾ ਮਾਰਾ ਆਪ ਸਵਾਰ ਕੇ ਲਿਆਉਂਦਾ। ਅਤੇ ਬਾਈ ਜਿਵੇਂ ਕੱਸੀ ਸਾਰੀ ਸਮਰੀ ਸਮਰਾਈ ਦਾ ਉਹਦੇ ਨੂੰ ਜਿਹੜੀ ਕਮਾਈ ਹੁੰਦੀ ਆ, ਉਹ ਏਸੀਆਂ 'ਚ ਬੈਠੇ, ਦਫ਼ਤਰਾਂ 'ਚ ਬੈਠੇ ਬਾਊ ਜੀ ਲੈ ਜਾਂਦੇ ਆ। ਕਿ ਮੰਨ ਲਾ ਵੀ ਜਿਹੜੀ ਸਵਾਰਾ ਸਵਾਰੀ ਦਾ ਕੋਈ ਰਿਪੇਅਰ ਦਾ, ਕੋਈ ਕਾਸੇ ਦਾ ਕੋਈ ਖਰਚਾ ਪਾਣੀ ਹੁੰਦਾ ਅਤੇ ਉਹ ਸਾਰਾ ਮੰਨ ਲਾ ਵੀ ਖਾਤਿਆਂ 'ਚ ਗੌਰਮੈਂਟਾਂ ਤੋਂ ਲਿਆ ਜਾਂਦਾ। ਅਤੇ ਬਲਕਿ ਜੋ ਤਕਰੀਬਨ ਹੀ ਮੇਰੇ ਹਿਸਾਬ ਨਾਲ ਸਾਰੇ ਪਿੰਡਾਂ ਦੇ ਵਿੱਚ ਹੀ ਜੋ ਕਿ ਕੱਸੀਆਂ ਹੁੰਦੀਆਂ ਅਤੇ ਉਹ ਤਕਰੀਬਨ ਸਾਰੇ ਕਿਸਾਨ ਹੀ ਸਵਾਰ ਕੇ ਲਿਆਉਂਦੇ ਆ। ਜਦੋਂ ਕਿਤੇ ਇਹੀ ਕਿਸਾਨ ਆਪਣੇ ਹੱਕਾਂ ਦੀ ਲੜਾਈ ਲਈ ਜਾਂ ਹੱਕ ਮੰਗਦਾ ਗਾ ਵੀ ਸੜਕਾਂ 'ਤੇ ਕਿਤੇ ਘੰਟਾ ਜਾਂ ਦਿਨ ਜਾਮ ਕਰਦੇ, ਤਾਂ ਬਈ ਅੰਦਰ ਬੈਠਣ ਵਾਲੇ ਅਤੇ ਸਾਰੇ ਮੰਨ ਲਓ ਵੀ ਕਿਸਾਨਾਂ ਨੂੰ ਕਹਿੰਦੇ ਵੀ ਇਹ ਤਾਂ ਆਮ ਲੋਕਾਂ ਨੂੰ ਤੰਗ ਕਰਦੇ ਆ। ਅਤੇ ਪਤਾ ਨਹੀਂ ਜਿਹੜੇ ਵੱਡੀਆਂ ਗੱਡੀਆਂ 'ਚ ਫਿਰਦੇ ਹੁੰਦੇ ਉਹ ਕਦੋਂ ਤੋਂ ਖਾਸ਼ ਹੋ ਜਾਂਦੇ ਆ, ਅਤੇ ਜਿਹੜੇ ਕਿਸਾਨ ਭਰਾ ਸਾਰਾ ਦਿਨ ਆਪਦਾ ਖੂਨ ਪਸੀਨੇ ਨਾਲ ਕਮਾਈ ਕਰਕੇ ਹੱਕ ਮੰਗਦੇ ਆ, ਉਹ ਖਾਸ਼ ਹੋ ਜਾਂਦੇ ਆ। ਇਸੇ ਕਰਕੇ ਵੀ ਦੱਸਣਾ ਚਾਹੁੰਦੇ ਕਿ ਭਰਾਓ, ਇਹ ਕਿਸੇ ਦਾ ਕੋਈ ਦਿਮਾਗ ਨਹੀਂ ਹੱਲਿਆ ਜਾਂ ਕੋਈ ਪਾਗਲ ਨਹੀਂ ਗੇ ਇਹ ਵੀ ਜਿਹੜੇ ਐਵੇਂ ਸੜਕਾਂ ਰੋਕ ਕੇ ਬਹਿ ਜਾਂਦੇ ਆ। ਜਦੋਂ ਆਪਦਾ ਹੱਕ ਨਾ ਨਾ ਮਿਲੇ ਅਤੇ ਆਪਦੀ ਫਸਲ ਵਿਕੇ ਨਾ, ਜਿਹੜੀ ਦਿਨ ਰਾਤ ਮੰਨ ਲਾ ਵੀ ਸੱਪਾਂ ਦੀਆਂ ਸਿਰੀਆਂ ਮਿੱਧਦਾ ਗਾ, ਅਤੇ ਉਦੋਂ ਬਾਈ ਜੀ ਮਜਬੂਰੀ ਦੇ ਵਿੱਚ ਆ ਕੇ ਇਹਨਾਂ ਨੂੰ ਕੋਈ ਸੜਕ ਵਗੈਰਾ ਜਾਂ ਕੋਈ ਹੋਰ ਰੋਕਣੀ ਪੈਂਦੀ ਹੈ। ਅਤੇ ਜਿਹੜੇ ਝੱਟ ਦੇਣੇ ਮੂੰਹ ਜੀਭ ਲਾ ਕੇ ਕਹਿ ਦਿੰਦੇ ਜੀ ਇਹ ਤਾਂ ਵਿਹਲੇ ਆ, ਇਹ ਤਾਂ ਲੋਕਾਂ ਨੂੰ ਤੰਗ ਕਰਦੇ ਆ। ਤੰਗ ਇਹ ਨਹੀਂ ਕਰਦੇ ਬਾਈ ਜੀ, ਸਰਕਾਰਾਂ ਇਹਨਾਂ ਨੂੰ ਤੰਗ ਕਰਦੀਆਂ ਹੈਗੀਆਂ। ਜਦੋਂ ਕਿ ਮੰਨ ਲਾ ਵੀ ਇਹਨਾਂ ਨੂੰ ਆਪਦੀ ਫਸਲ ਵੇਚਣ ਖਾਤਰ ਵੀ ਮੰਨ ਲਾ ਵੀ ਧਰਨੇ ਅਤੇ ਸੜਕਾਂ ਰੋਕਣੀਆਂ ਪੈਣ। ਪਿਛਲੇ ਪਿਛਲੇ ਕੀ ਐਤਕੀਂ ਆਪਾਂ ਦੇਖਿਆ ਹੀ ਹੈ ਕਿ ਜੀਰੀ ਮੰਨ ਲਾ ਕਿਸ ਤਰ੍ਹਾਂ ਕਿੰਨੀ ਦੁਰਦਸ਼ਾ ਹੋਈ ਹੈ, ਮੰਡੀਆਂ ਦੇ ਵਿੱਚ ਮਹੀਨਾ ਮਹੀਨਾ ਕਿਸਾਨ ਬੈਠਾ ਰਿਹਾ।
ਅਤੇ ਜਦੋਂ ਅਖੀਰ ਨੂੰ ਮੰਨ ਲਾ ਵੀ ਅੱਕ ਥੱਕ ਹਾਰ ਕੇ ਸੜਕਾਂ 'ਤੇ ਬੈਠੇ, ਅਤੇ ਆਪਣੇ ਹਾਂ ਕਿ ਘਰਾਂ ਦੇ ਬੰਦੇ ਹੁੰਦੇ ਜਿਹੜੇ ਕੋਈ ਮਾੜੀ ਮੋਟੀ ਨੌਕਰੀ ਜਿਹੀ 'ਤੇ ਲੱਗ ਜਾਂਦਾ ਅਤੇ ਉਹ ਆਪਣੇ ਆਪ ਨੂੰ 'ਚ ਪਤਾ ਹੀ ਨਹੀਂ ਕਿੱਡੇ ਕੁ ਵੱਡੇ ਅਫਸਰਾਂ ਦੀ ਫੀਲਿੰਗਾਂ ਲੈਣ ਲੱਗ ਜਾਂਦਾ ਹੈਗਾ। ਆਹ ਦੇਖੋ ਭਰਾ ਮੇਰਿਓ, ਆਪਦੇ ਫਸਲ ਦੀ ਖਾਤਰ ਕਿਵੇਂ ਮੰਨ ਲਾ ਵੀ ਮਿਹਨਤ ਕਰਕੇ ਕੱਸੀਆਂ ਸਵਾਰ ਕੇ ਲਿਜਾਂਦੇ ਹੈ, ਅਤੇ ਇਹਨਾਂ ਦੀ ਕੀਮਤ ਕੋਈ ਦਫ਼ਤਰਾਂ 'ਚ ਬੈਠਾ ਹੋਰ ਹੀ ਲੈ ਜਾਂਦਾ। ਧੰਨਵਾਦ।